ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਮੰਗਲਵਾਰ ਦੀ ਸਵੇਰ ਨੂੰ ਇੱਕ ਟ੍ਰੇਨ ਦੀ ਲਪੇਟ 'ਚ ਆਉਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਮ੍ਰਿਤਕ ਦੀ ਪਛਾਣ ਬੰਟੀ ਪੈਂਤੀ ਸਾਲਾਂ ਪੁੱਤਰ ਕਰਤਾਰ ਚੰਦ ਵਾਸੀ ਗਾਂਧੀ ਕੈਂਪ ਬਟਾਲਾ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰੇਲਵੇ ਪੁਲਿਸ ਚੌਂਕੀ ਬਟਾਲਾ ਦੇ ਇੰਚਾਰਜ ਗੁਰਨਾਮ ਸਿੰਘ ਨੇ ਦੱਸਿਆ ਕਿ ਮੰਗਲਵਾਰ ਦੀ ਸਵੇਰ ਪੰਜ ਤੀਹ ਵਜੇ ਦੇ ਕਰੀਬ ਅੰਮ੍ਰਿਤਸਰ ਤੋਂ ਪਠਾਨਕੋਟ ਜਾ ਰਹੀ ਗੱਡੀ ਦੀ ਚਪੇਟ ਵਿੱਚ ਕੁੰਦਰਾ ਫਾਟਕ ਨਜ਼ਦੀਕ ਇੱਕ ਵਿਅਕਤੀ ਆ ਗਿਆ, ਜਿਸ ਦੀ ਪਹਿਚਾਣ ਬੰਟੀ ਪੁੱਤਰ ਕਰਚਾ ਕਰਤਾਰ ਚੰਦ ਦੇ ਤੌਰ ਤੇ ਹੋਈ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਲਾਸ਼ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਹੈ। ਪਰਿਵਾਰ ਦੇ ਬਿਆਨਾਂ ਦੇ ਮੁਤਾਬਕ ਅਗਲੀ ਕਾਰਵਾਈ ਕਰ ਦਿੱਤੀ ਜਾਏਗੀ।
ਭਾਜੀ ਨਾਲ ਆਓ ਇੱਕ ਨਾਲ ਆਓ।
ਕੋਈ ਗੱਲ ਨਹੀਂ।
ਭਾਜੀ, ਕੀ ਨਾਮ ਤੁਹਾਡਾ?
ਰੁਸਤਮ ਜੀ।
ਇਹ ਕੌਣ ਹੈ ਜਿਹਨੇ ਡੈਥ ਹੋਈ ਹੈ?
ਇਹ ਜੀ ਮੇਰਾ ਛੋਟਾ ਬ੍ਰਦਰ ਆ ਮੇਰੇ ਤੋਂ, ਤੇ ਕੋਈ ਕੰਮ ਹੀ ਆ ਜਾਰੀ ਘਰ ਦੀ ਨੇ ਕਰ ਹੜਦੇ ਨੇ ਕਿ ਇਹ ਮੁੰਡਾ ਬਾਹਰ ਭੇਜਿਆ, ਦੁਬਈ ਗਿਆ ਵਾ, ਛੇ ਮਹੀਨੇ ਵੀ ਨੀ ਵਿਚਾਰਾ ਲਾ ਕੇ ਆਇਆ। ਇਹਦੀ ਘਰ ਦੀ ਨੇ ਮਗਰੋਂ ਮਤਲਬ ਪੈਸਾ ਵਿਆਜੂ ਚੁੱਕ ਚੁੱਕ ਕੇ ਤੇ ਲੋਕਾਂ ਨੂੰ ਆਪਣੇ ਸਿਰ ਤੇ ਕਰਕੇ ਸਾਰਾ ਕੁਝ ਲੋਕਾਂ ਨੂੰ ਪੈਸੇ ਦਵਾਏ।
ਅੱਜ ਕੀ ਹੋਇਆ?
ਅੱਜ ਮਹਾਰਾਜ ਇਹ ਰਾਤੀ ਵੀ ਉਹਦੇ ਨਾਲ ਲੜਿਆ ਲੁੜਿਆ, ਉਹ ਕਹਿੰਦੀ ਜਾ ਜਾ ਕੇ ਮਰ ਜਾ, ਤੇ ਉਹ ਸੱਸ ਵੀ ਕਹਿੰਦੀ ਮਰ ਜਾ। ਤੇ ਇਹ ਵਿਚਾਰਾ ਕਵਾਲੀਆਂ ਉੱਥੇ ਗਾਣ ਵਜਾਉਣ ਦਾ ਮੁੰਡਾ ਕੰਮ ਕਰਦਾ, ਤੇ ਇਹ ਵਿਚਾਰਾ ਜਾ ਕੇ ਤੇ ਜੀ ਫੋਨ ਤੇ ਗੱਲ ਕਰਦਾ ਪਿਆ ਸੀ, ਉਹਨੇ ਕਹਿ ਤਾ ਕਿ ਜਾ ਮਰ ਜਾ, ਤੇ ਫੋਨ ਉੱਥੇ ਗੱਡੀ ਥੱਲੇ ਵਿਚਾਰਾ ਆ ਗਿਆ।
ਰਾਤੀ ਵੀ ਕਹਿੰਦੇ ਕਿ ਕਵਾਲੀਆਂ 'ਚ ਪ੍ਰੋਗਰਾਮ ਕਰਦਾ ਰਿਹਾ।
ਹਾਂਜੀ ਹਾਂਜੀ, ਉੱਥੇ ਮਹਿਫਲ ਕੀਤੀ ਇਹਨੇ, ਗਾਉਂਦਾ ਮੁੰਡਾ ਬੜਾ ਸੋਹਣਾ ਗਾਉਂਦਾ। ਤੇ ਮਹਾਰਾਜ ਉੱਥੇ ਹੀ ਆ ਜਿਹੜੇ ਨੇ ਪਾਰਟੀ ਦੇ ਬੰਦੇ ਉਹ ਘਰੇ ਘਰੇ ਚਲ ਗਏ, ਇਹ ਮੁੰਡਾ ਉਹਨਾਂ ਨੂੰ ਘਰੇ ਛੱਡ ਕੇ ਤੇ ਆਪ ਇੱਧਰ ਨੂੰ ਆ ਗਿਆ। ਉਹਨੂੰ ਫੋਨ ਕੀਤਾ ਘਰ ਦੀ ਨੂੰ ਉਹਨੇ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ?
ਸਾਨੂੰ ਤਾਂ ਮਹਾਰਾਜ ਸਵੇਰੇ ਪਤਾ ਲੱਗਾ ਜੇ।
ਤੇ ਕਿੱਥੇ ਕਰਕੇ ਇਹਨਾਂ ਨੇ ਗੱਡੀ ਥੱਲੇ?
ਇਹ ਪੌਂਦਰਾ ਵਾਲੇ ਫਾਟਕ ਦੇ ਆ ਤਾਂ ਜਿੱਥੇ ਆ ਆਪਣਾ ਫਾਟਕ ਆ, ਉੱਥੇ ਹੋ ਗਿਆ ਜੀ ਅੱਧਾ।
ਸਰ, ਕਿੰਨੀ ਕੁ ਉਮਰ ਹੈ ਤੇ ਪਰਿਵਾਰ 'ਚ ਕੌਣ ਕੌਣ?
ਪੈਂਤੀ ਸਾਲ।
ਪੈਂਤੀ ਸਾਲ।
ਤੇ ਪਰਿਵਾਰ 'ਚ ਕੋਈ ਬੱਚੇ?
ਬੱਚੇ ਤਿੰਨ।
ਤਿੰਨ ਬੱਚੇ ਜੇ, ਦੋ ਦੋ ਕੁੜੀਆਂ ਜੇ, ਇੱਕ ਮੁੰਡਾ ਜੇ। ਇੱਕ ਪੰਦਰਾਂ ਸਾਲ ਦੀ ਜੇ ਤੇ ਇੱਕ ਕਰੋਰ ਕਿੰਨੇ?
ਇੱਕ ਤੇਰਾਂ ਸਾਲ ਸੱਤ ਸਾਲ ਦਾ ਮੁੰਡਾ ਜੇ।
ਇੱਕ ਤੇਰਾਂ ਬੰਟੀ ਜੇ।
ਬੰਟੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਂ ਨੀਰੂ।
ਕੀ ਘਟਨਾ ਹੋਈ ਹੈ ਤੁਹਾਡੇ ਜਿਹੜੇ?
ਇਹ ਮੇਰਾ ਦਿਓਰ ਹੀਗਾ, ਪਰ ਮੈਂ ਤਾਂ ਭਰਾ ਹੀ ਰੱਖੇ ਦਾ ਇਹਨੂੰ। ਇਹ ਆਪਣੀ ਘਰ ਦੀ ਤੋਂ ਬੜਾ ਦੁਖੀ ਸੀਗਾ। ਤਿੰਨ ਬੱਚੇ ਨੇ, ਇਹਦਾ ਘਰ ਬਾਹਰ ਲੁੱਟ ਕੇ ਖਾ ਗਈ ਦੀ ਨਾਲ ਦੀ।
ਕਿਸ ਤਰ੍ਹਾਂ ਮੌਤ ਹੋਈ ਹੈ ਜੀ?
ਇਹ ਸਵੇਰੇ ਦੱਸਿਆ ਸਾਨੂੰ, ਸਾਨੂੰ ਨਹੀਂ ਪਤਾ ਮੌਤ ਕਦੋਂ ਆਈ ਹੈ, ਸਾਨੂੰ ਸਵੇਰੇ ਫੋਨ ਆਇਆ ਜੇ।
ਤੇ ਕਿਸ ਤਰ੍ਹਾਂ ਮੌਤ ਕੀ ਹੋਈ ਹੈ?
ਇਹਨਾਂ ਨੇ ਗੱਡੀ ਥੱਲੇ ਆ ਕੇ ਆਪਣੇ ਆਪ ਨੂੰ ਮਾਰ ਲੇਦਾ।
ਭੈਣ ਜੀ, ਕਹਿੰਦੇ ਰਾਤੀ ਕਿਤੇ ਮੇਲੇ 'ਚ ਪ੍ਰੋਗਰਾਮ ਵੀ?
ਹਾਂਜੀ, ਮੇਲਾ ਕੀਤਾ ਨੇ, ਪ੍ਰੋਗਰਾਮ ਲਾਇਆ ਤੇ ਰਾਤੀ ਉਸ ਤੋਂ ਬਾਅਦ ਘਰ ਨਹੀਂ ਆਇਆ।
ਕਿੱਥੋਂ ਦਾ ਰਹਿਣ ਵਾਲੇ?
ਕੈਂਪ 'ਚ ਰਹਿੰਦੇ ਹਾਂ ਭਾਜੀ ਆਪਾਂ।
ਛੇ ਵਜੇ ਤੱਕ
ਹਾਂਜੀ।
ਠੀਕ ਹੈ ਜੀ। ਸਰ ਸਰ ਜਿਹੜਾ ਐਕਸੀਡੈਂਟ ਹੋਇਆ, ਡੈਡ ਹੋਇਆ, ਇਹ ਕਿਸ ਤਰ੍ਹਾਂ ਹੋਇਆ, ਕੀ ਕਿੱਥੋਂ ਦੇ ਗਏ?
ਇਹ ਅ, ਟ੍ਰੇਨ ਅਨਨੋਨ ਦੇ ਨਾਲ ਸਵੇਰੇ ਕਰੀਬ ਸਾਢੇ ਕੁ ਪੰਜ ਵਜੇ ਅ, ਬਟਾਲੇ ਤੋਂ ਛੀਨੇ ਵਾਲੀ ਸਾਈਡ ਪਠਾਨਕੋਟ ਨੂੰ ਟ੍ਰੇਨ ਜਾ ਰਹੀ ਸੀਗੀ ਤੇ ਉਹ ਟ੍ਰੇਨ ਦੇ ਜਿਹੜਾ ਵਾ ਇਹ ਪੈਦਲ ਕਿਤੇ ਜਾ ਰਿਹਾ ਸੀਗਾ ਤੇ ਅ, ਟ੍ਰੇਨ ਨਹੀਂ ਦੇਖੀ ਇਹਨੇ ਤੇ ਉਹਦੇ ਟ੍ਰੇਨ ਦੇ ਥੱਲੇ ਨਾਲ ਵੱਜਣ ਕਰਕੇ ਜਿਹੜਾ ਉਹ ਅ, ਇਹਦੀ ਮੌਤ ਹੋਈ ਹੈ।
ਸਰ, ਕੀ ਨਾਮ ਨਾਮ ਕੀ ਹੈ?
ਪਛਾਣ
ਇਹ ਇਹਦਾ ਨਾਂ ਹੈਗਾ ਬੰਟੀ ਪੁੱਤਰ ਅ, ਕਰਤਾਰ ਚੰਦ, ਵਾਸੀ ਅ, ਕੋ ਅ, ਹੈਗਾ ਵਾਸੀ ਗਾਂਧੀ ਕੈਂਪ ਬਟਾਲਾ।
ਕਿੰਨੀ ਏਜ ਹੈ ਸਰ?
ਇਹਦੀ ਉਮਰ ਹੋਣੀ ਆ ਕੋਈ ਪ- ਪੈਂਤੀ ਕੁ ਸਾਲ, ਚਾਲੀ ਦੇ ਕਰੀਬ ਦੇ ਕਰੀਬ ਆ।
ਸਰ, ਪਰਿਵਾਰ ਪਹੁੰਚੇ, ਉਹਨਾਂ ਨਾਲ ਗੱਲਬਾਤ ਹੋਈ ਕੋਈ ਨਹੀਂ ਕੀ
ਹਾਂ, ਉਹਨਾਂ ਨੇ ਕਿਹਾ ਵਾ ਵੀ ਇਹਨਾਂ ਦਾ ਅ, ਵੀ ਘਰੇ ਵੀ ਕੋਈ ਘਰੇਲੂ ਵੀ ਝਗੜਾ ਰਹਿੰਦਾ ਸੀਗਾ ਤੇ ਭਰਾ ਕੋਈ ਤੇ ਇਹ ਕਰਕੇ ਪਤਾ ਨਹੀਂ ਕੋਈ ਬਹੁਤ ਵੈਰੀਫਾਈ ਬਾਅਦ ਦੇ ਵਿੱਚ ਕੀਤਾ ਜਾਊਗਾ ਜੋ ਵੀ ਹੈਗਾ।
ਸਰ
ਫਿਲਹਾਲ ਇਹਨਾਂ ਨੇ ਬਿਆਨ ਲਿਖਾਇਆ ਵੀ ਇਹਦਾ ਕੋਈ ਕਿਸੇ ਦੇ ਨਾਲ ਵੈਰ ਵਿਰੋਧ ਨਹੀਂ ਆ ਤੇ ਇਹਦੀ ਕਾਰਵਾਈ ਇੱਕ ਸੌ ਚੁਰਾਨਵੇਂ ਬੀ ਐਨ ਐਸ ਦੇ ਨਾਲ ਕੀਤੀ ਜਾ ਰਹੀ ਹੈ ਫਿਲਹਾਲ।
ਸਰ, ਕੀ ਕਾਰਵਾਈ ਹੈ? Thank.